ਥੋੜ੍ਹੇ ਦਿਨ ਪਹਿਲਾਂ ਪਿੰਡ ਬੰਗੀ ਰੁੱਘੂ ਦੀ ਸੰਗਤ ਵੱਲੋਂ ਤਖਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਸਾਹਿਬ ਜੀ, ਉੱਥੇ ਬਾਬਾ ਨਿਧਾਨ ਸਿੰਘ ਜੀ ਦੇ ਲੰਗਰਾਂ ਲਈ ਕਣਕ ਦੀ ਰਸਦ ਇਕੱਠੀ ਕੀਤੀ ਗਈ ਸੀ ਅਤੇ ਜਦੋਂ ਝੋਨੇ ਦੀ ਫਸਲ ਆਉਂਦੀ ਆ, ਉਸ ਟਾਈਮ ਝੋਨੇ ਦੀਆਂ ਬੋਰੀਆਂ ਵੀ ਇਕੱਠੀਆਂ ਕੀਤੀਆਂ ਜਾਂਦੀਆਂ ਨੇ। ਤੇ ਉਹ ਰਸਦ ਜਿਹੜੀ ਇਕੱਠੀ ਕੀਤੀ ਹੋਈ ਸੀ ਸਾਰੇ ਪਿੰਡ ਦੇ, ਸਾਰੇ ਨਗਰ ਦੇ ਸਹਿਯੋਗ ਨਾਲ, ਉਸ ਲਈ ਸਾਰਿਆਂ ਦਾ ਧੰਨਵਾਦ ਆ, ਬਹੁਤ ਬਹੁਤ ਜ਼ਿਆਦਾ ਧੰਨਵਾਦ। ਤੇ ਉਹ ਇਕੱਠੀ ਕੀਤੀ ਹੋਈ ਰਸਦ ਲੈਣ ਲਈ ਪਿੰਡ ਡਿੱਖ ਤੋਂ ਸੰਗਤ, ਨੌਜਵਾਨ ਅੱਜ ਇੱਥੇ ਪਹੁੰਚੇ ਹੋਏ ਨੇ। ਇਹ ਸਾਰੀ ਰਸਦ ਇਕੱਠੀ ਕਰਕੇ ਪਿੰਡ ਡਿੱਖ ਲੈ ਕੇ ਜਾਣਗੇ ਅਤੇ ਪਿੰਡ ਡਿੱਖ ਤੋਂ ਟਰੱਕ ਭਰ ਕੇ ਇਹ ਸਾਰੀ ਰਸਦ ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਭੇਜੀ ਜਾਵੇਗੀ। ਤੇ ਸਾਰੇ ਪਿੰਡ ਦਾ ਧੰਨਵਾਦ ਜਿਨ੍ਹਾਂ ਨੇ ਰਸਦ ਦੇ ਵਿੱਚ ਹਿੱਸਾ ਪਾਇਆ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਹੋਰ ਜੀ, ਇਹ ਆਪਾਂ ਵੀ ਗੁਰਦੁਆਰਾ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਵਾਲੇ ਕਾਰ ਸੇਵਾ ਆਏ ਸਾਲ ਕਣਕ ਤੇ ਝੋਨਾ ਸੰਗਤਾਂ ਇਕੱਠੀਆਂ ਕਰਦੀਆਂ ਪਿੰਡ ਬੰਗੀ ਰੁੱਘੂ ਦੀਆਂ। ਸੰਤ ਬਾਬਾ ਨਰਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ, ਇਹਨਾਂ ਦੇ ਕੋਲ ਪਹੁੰਚਾ ਦਿੰਦੇ ਹੁੰਦੇ ਆ ਡਿੱਖ ਪਿੰਡ। ਤੇ ਐਤਕੀ ਇਹ ਇੱਥੇ ਹੀ ਪਹੁੰਚ ਗਏ। ਇਹਨਾਂ ਦਾ ਸਵਾਗਤ ਆ ਤੇ ਧੰਨਵਾਦ ਵੀ ਆ। ਤੇ ਅੱਜ ਉਹੀ ਜਿਹੜੀ ਪਿੰਡ ਚੋਂ ਰਸਦ ਇਕੱਠੀ ਕਰੀ ਆ, ਉਹ ਆਪਾਂ ਇਹਨਾਂ ਦੇ ਟਰੱਕ 'ਚ ਲੋਡ ਕਰ ਦਿਆਂਗੇ। ਲਓ ਜੀ, ਬੰਗੀ ਰੁੱਘੂ ਦੀ ਸੰਗਤ ਵੱਲੋਂ ਇਕੱਠੀ ਕੀਤੀ ਹੋਈ ਰਸਦ ਹਜੂਰ ਸਾਹਿਬ ਵਾਲੇ ਜਿਹੜੇ ਬਾਬੇ ਆ, ਉਹਨਾਂ ਦੇ ਟਰੱਕ 'ਚ ਟਰਾਂਸਫਰ ਕਰੀ ਜਾ ਰਹੀ ਆ।
ਰਾਜੇ ਨੂੰ ਪਿਆ ਯਾਰ ਲਾਜ਼ਮੀ।
ਇੱਥੇ ਲਾ ਦੇ
ਲੈ ਓਏ ਪਾ ਇਧਰ ਕੁੰਡੀ।
ਇੱਧਰ ਬਸ ਆ ਬੁਰੀ ਆ ਬਈ।
ਚੱਲੋ ਨਾ ਪਿੱਛੋਂ ਹੀ।